ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਥੱਲੇ ਸਾਰਾ ਇਲਾਕਾ ਬਹੁਤ ਜ਼ਿਆਦਾ ਡੁੱਬਿਆ ਹੈ, ਉਹਦੇ ਵਿੱਚ ਅੱਜ ਬਾਬਾ ਗਾਂਧਾ ਸਿੰਘ, ਬੀਬੀ ਪ੍ਰਧਾਨ ਕੌਰ ਇੱਥੇ ਜਿਵੇਂ ਹੈੱਡਕੁਆਟਰ ਬਣਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮੇਟੀ ਵੱਲੋਂ, ਉਹਦੇ ਮੁਤਾਬਕ ਸਾਰੇ ਹੀ ਸੰਸਥਾਵਾਂ ਇੱਥੇ ਸੰਪਰਕ ਕਰਕੇ ਅਤੇ ਜਿੱਧਰ ਲੋੜ ਹੁੰਦੀ ਹੈ ਉਸ ਪਾਸੇ ਇਹ ਲੈ ਕੇ ਜਾਂਦੇ ਆ ਰਸਦਾਂ। ਅੱਜ ਵੀ ਨਿਰਮਲ ਭੇਖ ਵੱਲੋਂ ਬਾਬਾ ਰੇਸ਼ਮ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਬਾਕੀ ਸਾਰੇ ਸਹਿਯੋਗ ਕਰਨ ਵਾਲੇ ਮਹਾਂਪੁਰਖ ਅਤੇ ਅੱਜ ਵੱਡੀ ਗਿਣਤੀ ਦੇ ਵਿੱਚ ਜਲਾਲਾਬਾਦ, ਫਿਰੋਜ਼ਪੁਰ ਬਹੁਤ ਵੱਡੀਆਂ ਰਸਦਾਂ ਲੈ ਕੇ ਜੋ ਜੋ ਉੱਥੇ ਲੋੜ ਹੈ ਉਹ ਲੈ ਕੇ ਜਾ ਰਹੇ ਨੇ। ਇਸ ਕਰਕੇ ਮਨੁੱਖਤਾ ਦੇ ਨਾਤੇ ਸਭ ਨੂੰ, ਵੈਸੇ ਲੱਗੇ ਹੋਏ ਨੇ ਸਾਰੇ, ਪਰ ਸਭ ਨੂੰ ਅਪੀਲ ਹੈ ਵੀ ਜਿੰਨਾ ਵੀ ਹੋ ਸਕਦਾ ਆਪਣੇ ਵੱਲੋਂ ਇਹ ਸੇਵਾ ਦੇ ਵਿੱਚ ਜ਼ਰੂਰ ਸਭ ਨੂੰ ਹਿੱਸਾ ਪਾਉਣਾ ਚਾਹੀਦਾ ਹੈ। ਅਤੇ ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਵੱਡੀ ਪੱਧਰ 'ਤੇ ਇਹ ਸੇਵਾਵਾਂ ਦੇ ਵਿੱਚ ਮੂਹਰੇ ਹੋ ਕੇ ਕਰ ਰਹੇ ਨੇ, ਉੱਥੇ ਮਾਨਯੋਗ ਮੈਨੇਜਰ ਸਰ ਸੁਰਜੀਤ ਸਿੰਘ ਜੀ, ਸਮੁੱਚੇ ਇਹਨਾਂ ਦੇ ਸਟਾਫ ਦਾ ਧੰਨਵਾਦ ਕਰਾਂਗੇ। ਅਤੇ ਕਿਉਂਕਿ ਸਾਨੂੰ ਜਦੋਂ ਪੁੱਛਦੇ ਰਹਿੰਦੇ ਨੇ ਸੇਵਾ ਕਿੱਥੇ ਭੇਜੀਏ, ਅਤੇ ਸਾਡੇ ਵਾਸਤੇ ਬਹੁਤ ਵੱਡੀ ਗੱਲ ਵੀ ਹੈੱਡਕੁਆਟਰ ਇੱਥੇ ਬਣਿਆ ਹੋਇਆ ਅਤੇ ਇਹ ਸੰਪਰਕ 'ਚ ਰਹਿੰਦੇ ਨੇ ਜਿੱਥੇ ਜਿੱਥੇ ਵੀ ਕੋਈ ਲੋੜ ਹੈ, ਕਿਉਂਕਿ ਲੋੜਵੰਦ ਨੇ ਜਿੱਥੇ ਉੱਥੇ ਪਹੁੰਚਾਇਆ ਜਾਵੇ ਨਾ, ਫਿਰ ਠੀਕ ਹੁੰਦਾ ਹੈ। ਇਸ ਕਰਕੇ ਸਮੁੱਚੇ ਨਿਰਮਲ ਭੇਖ ਦਾ ਅਤੇ ਸ਼੍ਰੋਮਣੀ ਕਮੇਟੀ ਦਾ ਅਤੇ ਸਾਰੇ ਜਿੰਨੇ ਸਮਾਜ ਸੇਵੀ ਨੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਵੀ ਇਹ ਜਿਹੜਾ ਸਮਾਂ ਹੈ ਮਨੁੱਖਤਾ ਲਈ, ਇਹ ਸਭ ਨੂੰ ਅੱਗੇ ਆਉਣਾ ਚਾਹੀਦਾ ਜੀ। ਇੱਥੋਂ ਦੇਖੋ, ਇੱਥੋਂ ਹੀ ਸਾਰਾ ਜਿਹੜਾ ਪ੍ਰਬੰਧ ਹੈ ਨਾ, ਮੈਂ ਪਹਿਲਾਂ ਕਿਹਾ ਵੀ ਇੱਥੇ ਹੈੱਡਕੁਆਟਰ ਬਣਾਇਆ ਹੋਇਆ ਬੀਬੀ ਪ੍ਰਧਾਨ ਕੌਰ ਦੇ, ਜਦੋਂ ਵੀ ਜਿੱਥੇ ਵੀ ਲੋੜ ਹੈ। ਹੁਣ ਕੱਲ੍ਹ ਹੀ ਮੈਨੂੰ ਕਿਸੇ ਨੇ ਕਿਹਾ ਵੀ ਕੋਈ ਸੇਵਾ ਕਰਨੀ ਹੈ, ਮੈਂ ਸੰਪਰਕ ਕੀਤਾ ਮੈਨੇਜਰ ਸਾਹਿਬ ਨਾਲ, ਇਹ ਉਦੋਂ ਵੀ ਤਰਪਾਲਾਂ ਲੈਣ ਵਾਸਤੇ ਜਾ ਰਹੇ ਸਨ। ਅਤੇ ਹੁਣ ਵੀ ਜਿੱਥੇ ਕੋਈ ਗੱਲ ਹੁੰਦੀ ਹੈ ਨਾ, ਇੱਥੇ ਵੀ, ਬਾਕੀ ਮੈਂ ਸਮਝਦਾ ਵੀ ਸਾਰੇ ਪੰਜਾਬ ਦੇ ਵਿੱਚ ਸੰਪਰਕ ਹੈ ਇੱਥੋਂ ਦਾ, ਅਤੇ ਇੱਥੇ ਵੀ ਜਿੱਥੇ ਕੋਈ ਲੋੜ ਹੈ ਨਾ ਆਲੇ ਦੁਆਲੇ, ਇੱਥੇ ਵੀ ਤਤਪਰ ਨੇ ਸਾਰੇ। ਜਦੋਂ ਵੀ ਕਿਸੇ ਦਾ ਕੋਈ ਸੰਦੇਸ਼ ਆਉਂਦਾ, ਕਿਸੇ ਸਰਪੰਚ ਦਾ, ਕਿਸੇ ਹੋਰ ਦਾ, ਰਹਿਣ ਦਾ ਪ੍ਰਬੰਧ ਵੀ ਇੱਥੇ ਕੀਤਾ ਹੋਇਆ ਹੈ, ਉਹਨਾਂ ਵਾਸਤੇ ਵੀ ਹਮੇਸ਼ਾ ਇਸ ਹੈੱਡਕੁਆਟਰ ਤੋਂ ਅਤੇ ਸੇਵਾ ਜਿਹੜੀ ਹੈ ਜਾਰੀ ਹੈ ਜੀ। ਉਹ ਜਿੰਨਾ ਜਿੰਨਾ ਹੋ ਸਕਿਆ ਨਾ ਸਾਰਿਆਂ ਵੱਲੋਂ, ਉਹ ਹਰ ਇੱਕ ਤਰ੍ਹਾਂ 'ਤੇ, ਕਿਉਂਕਿ ਤਾਂ ਆਫਤ ਹੈ ਨਾ, ਜਿਹੜੀ ਆਫਤ ਆ ਨਾ ਇਹਦੇ ਵਿੱਚ ਅਤੇ ਸਾਰੇ ਜਿਵੇਂ ਲੱਗੇ ਹੋਏ ਆ, ਅਸੀਂ ਵੀ ਲੱਗੇ ਹਾਂ, ਬਾਕੀ ਤੁਸੀਂ ਵੀ ਸਾਰੇ ਨਾਲ ਹੀ ਹੋ, ਅਤੇ ਜਿੰਨਾ ਜਿੰਨਾ ਹੋ ਸਕਿਆ ਨਾ ਸਾਰੇ ਹੀ ਖੜਾਂਗੇ। ਅਤੇ ਜਿੱਥੇ ਵੀ ਕੋਈ ਤਕਲੀਫ ਹੈ, ਦੁੱਖ ਹੈ, ਜਾਂ ਜਿਵੇਂ ਤੁਸੀਂ ਜਿੱਥੇ ਵੀ ਜਾਣਕਾਰੀ ਮਿਲਦੀ ਹੈ ਉੱਥੇ ਜਾ ਕੇ ਹੀ ਸਾਰੇ ਤਤਪਰ ਹੈ ਜੀ।
ਫਤਿਹ।
ਜੋ ਕੁਦਰਤੀ ਆਫਤਾਂ ਆਈਆਂ ਹੋਈਆਂ ਨੇ, ਜੋ ਤਕਰੀਬਨ ਕਾਫੀ ਦਿਨਾਂ ਤੋਂ ਲੈ ਕੇ ਹੜ੍ਹ ਪਰ ਆਏ ਹੋਏ ਨੇ, ਉਸ ਦੇ ਤਰ੍ਹਾਂ ਸਾਰੀਆਂ ਸੰਗਤਾਂ ਨੇ ਸਹਿਯੋਗ ਦੇ ਨਾਲ ਡੇਰਾ ਬਾਬਾ ਗਾਂਧਾ ਸਿੰਘ ਜੀ ਨਿਰਮਲਾ ਭੇਖ ਪ੍ਰਬੰਧਕ ਕਮੇਟੀ ਤਥਾ ਹੋਰ ਸਾਰੇ ਮਹਾਂਪੁਰਖਾਂ ਨੇ ਇਕੱਤਰ ਹੋ ਕੇ ਜਿੱਥੇ ਜਿੱਥੇ ਹੜ੍ਹ ਆਫਤ ਆਏ ਨੇ, ਆਪੋ ਆਪਣੇ ਸਥਾਨਾਂ ਤੋਂ ਵੀ ਸੇਵਾਵਾਂ ਭੇਜ ਰਹੇ ਨੇ। ਉੱਥੇ ਹੀ ਵੀ ਅੱਜ ਬਰਨਾਲੇ ਤੋਂ ਡੇਰਾ ਬਾਬਾ ਗਾਂਧਾ ਸਿੰਘ ਨਿਰਮਲਾ ਪ੍ਰਬੰਧਕ ਕਮੇਟੀ ਸਮੁੱਚੇ ਨਿਰਮਲਾ ਭੇਖ ਵੱਲੋਂ ਇਕੱਤਰ ਹੋ ਕੇ ਸੱਤ ਅੱਠ ਟਰਾਲੀਆਂ ਜਿਹੜੀਆਂ ਉਹ ਭੇਜੀਆਂ ਜਾ ਰਹੀਆਂ ਨੇ ਰਸਦ ਦੀਆਂ, ਜੋ ਕਿ ਜਲਾਲਾਬਾਦ ਫਿਰੋਜ਼ਪੁਰ ਇਲਾਕੇ ਵਿੱਚ ਜਾਣਗੇ, ਕਿਉਂਕਿ ਕਾਫੀ ਕੁਦਰਤੀ ਆਫਤਾਂ ਆਈਆਂ ਹੋਈਆਂ ਨੇ। ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਕਿ ਇੱਕ ਦੂਜੇ ਨਾਲ ਰਲ ਮਿਲ ਕਰਕੇ ਖੜੀਏ, ਤਾਂ ਕਿ ਜਿਹੜਾ ਇਹ ਸਮਾਂ ਔਖਾ ਆਇਆ ਹੈ ਇਸ ਨੂੰ ਸਾਰੇ ਨਜਿੱਠ ਸਕੀਏ। ਸੋ ਅੱਜ ਸ੍ਰੀ ਮਹੰਤ ਸਾਹਿਬ ਮਹੰਤ ਰੇਸ਼ਮ ਸਿੰਘ ਜੀ ਮਹਾਰਾਜ ਦੀ ਅਗਵਾਈ ਵਿੱਚ ਸਮੁੱਚੇ ਭੇਖ ਨੇ ਇਕੱਤਰ ਹੋ ਕਰਕੇ ਉੱਦਮ ਉਪਰਾਲਾ ਕੀਤਾ ਹੈ ਤੇ ਸਾਰੀਆਂ ਸੰਗਤਾਂ ਨੂੰ ਵੀ ਅੱਜ ਸਮੁੱਚੇ ਤੌਰ ਤੇ ਜਿੰਨੇ ਵੀ ਡੇਰੇਦਾਰ ਸਾਧੂ ਮਹਾਂਪੁਰਖ ਹਨ, ਸਭ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਆਉਣ ਵਾਲੇ ਸਮੇਂ ਵਿੱਚ ਵੀ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਜਿਹੜਾ ਪੰਜਾਬ ਦੇ ਉੱਤੇ ਬੜਾ ਨਾਜ਼ੁਕ ਦੌਰ ਹੈ, ਹੜ੍ਹਾਂ ਨਾਲ ਬਹੁਤ ਹੀ ਵੱਡਾ ਨੁਕਸਾਨ ਹੋਇਆਗਾ। ਹੜ੍ਹ ਪੀੜਤਾਂ ਦੇ ਲਈ ਰਾਹਤ ਸਮੁੱਚੇ ਪੰਜਾਬੀਆਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ ਬੜੇ ਵੱਡੇ ਪੱਧਰ 'ਤੇ ਸੇਵਾ ਕੀਤੀ ਜਾ ਰਹੀ ਹੈ। ਹਰ ਤਰ੍ਹਾਂ ਦੀ ਉੱਥੇ ਜਿਸ ਚੀਜ਼ ਦੀ ਵੀ ਲੋੜ ਹੈ, ਉਹ ਭੇਜੀ ਜਾ ਰਹੀ ਹੈ। ਸੋ ਅੱਜ ਸਾਡੇ ਨਿਰਮਲ ਭੇਖ ਵੱਲੋਂ, ਸਾਡੇ ਨਿਰਮਲ ਭੇਖ ਦੇ ਮੁਖੀ ਸ੍ਰੀ ਮਹੰਤ ਬਾਬਾ ਰੇਸ਼ਮ ਸਿੰਘ ਜੀ ਦੀ ਸਰਪ੍ਰਸਤੀ ਹੇਠ ਸਾਰੇ ਹੀ ਸਮੁੱਚੇ ਨਿਰਮਲਾ ਭੇਖ ਵੱਲੋਂ, ਨਿਰਮਲ ਭੇਖ ਡੇਰਾ ਬਾਬਾ ਗਾਂਧਾ ਸਿੰਘ ਨਿਰਮਲ ਭੇਖ ਪ੍ਰਬੰਧਕ ਕਮੇਟੀ ਦੇ ਵੱਲੋਂ ਜਿੱਥੇ ਸਾਰੀਆਂ ਹੀ ਲੋੜ ਹੈ ਉਹਨਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਸ ਵੀ ਥਾਂ ਚਾਹੇ ਪਾਣੀ ਦੀ ਲੋੜ ਹੈ, ਤਰਪਾਲਾਂ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਬ੍ਰੈਡ, ਹੋਰ ਜਿਹੜਾ ਵੀ ਉੱਥੇ ਖਾਣ ਪੀਣ ਦਾ ਸਮਾਨ ਹੈ, ਉਹ ਦਾ ਯਤਨ ਕੀਤਾ ਸੀ। ਉੱਥੇ ਪਸ਼ੂਆਂ ਲਈ ਜਿਹੜੇ ਬੇਜ਼ਬਾਨ ਨੇ ਉਹਨਾਂ ਲਈ ਵੀ ਸੌ ਕੁਇੰਟਲ ਜਿਹੜਾ ਅਚਾਰ ਹੈ, ਦੋ ਟਰਾਲੀਆਂ ਉਹ ਵੀ ਹੋਈਆਂ। ਬਾਕੀ ਮੈਂ ਜਿੱਥੇ ਸਾਰੇ ਹੀ ਮਹਾਂਪੁਰਖਾਂ ਦਾ, ਸੰਤ ਬਾਬਾ ਬਲਬੀਰ ਸਿੰਘ ਜੀ ਘੁੰਨਸ, ਹੋਰ ਸਾਰੇ ਜਿੰਨੇ ਵੀ ਮਹਾਂਪੁਰਖ ਇੱਥੇ ਆਏ ਵੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਸ੍ਰੀ ਮਹੰਤ ਸਾਹਿਬ ਦਾ ਵੀ ਧੰਨਵਾਦ ਕਰਦਾ, ਇਹਨਾਂ ਨੇ ਬੜਾ ਸਾਨੂੰ ਸਾਰਿਆਂ ਨੇ ਹੀ ਸਹਿਯੋਗ ਦਿੱਤਾ। ਸਾਰੇ ਮਹਾਂਪੁਰਖਾਂ ਨੂੰ ਮੈਂ ਬੇਨਤੀ ਵੀ ਕਰੂੰਗਾ ਕਿ ਆਉਣ ਵਾਲੇ ਸਮੇਂ 'ਚ ਅਜੇ ਇਹ ਗੱਲ ਅੱਜ ਇੱਥੇ ਨਹੀਂ ਮੁੱਕ ਜਾਂਦੀ, ਹੁਣ ਮਹੀਨੇ ਤੋਂ ਬਾਅਦ ਜਾਂ ਵੀਹ ਦਿਨਾਂ ਤੋਂ ਬਾਅਦ ਇਹਦੀ ਅਸਲੀ ਲੋੜ ਪੈਣੀ ਹੈ, ਕਿਉਂਕਿ ਲੋਕਾਂ ਦਾ ਜਿਹੜਾ ਉੱਥੇ ਬਹੁਤ ਵੱਡਾ ਨੁਕਸਾਨ ਹੋਇਆ ਜ਼ਮੀਨਾਂ ਦਾ, ਜਾਇਦਾਦਾਂ ਦਾ, ਘਰਾਂ ਦਾ, ਉਹਦੇ ਲਈ ਵੀ ਅਸੀਂ ਸਾਰਿਆਂ ਨੇ ਵੱਡੇ ਉਪਰਾਲੇ ਕਰਨੇ ਆ, ਉਹਨਾਂ ਲੋਕਾਂ ਦੀ ਮਦਦ ਕਰਨੀ ਹੈ। ਇੱਕ ਜਿਹੜਾ ਸਾਡਾ ਇਹ ਫਰਜ਼ ਬਣਦਾ ਮਾਨਵਤਾ ਦੇ ਤੌਰ 'ਤੇ। ਸੋ ਮੈਂ ਉੱਥੇ ਸ਼੍ਰੋਮਣੀ ਕਮੇਟੀ ਦਾ ਵੀ ਸਾਨੂੰ ਪੂਰਨ ਰੂਪ 'ਚ ਇਹਨਾਂ ਦੇ ਇੱਥੇ ਸਹਿਯੋਗ ਦਿੱਤਾ ਗਿਆ। ਮੈਂ ਪ੍ਰਧਾਨ ਸਾਹਿਬ ਦਾ ਵੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਧੰਨਵਾਦ ਕਰਦਾ। ਉਹਨਾਂ ਦੀ ਅਗਵਾਈ 'ਚ ਇੱਥੋਂ ਵੀ ਸਾਡੀ ਗੁਰਦੁਆਰਾ ਤਪਸਥਾਨ ਬੀਬੀ ਪ੍ਰਧਾਨ ਕੌਰ ਤੋਂ ਵੀ ਸਾਰੇ ਹੀ ਇਹਨਾਂ ਨੇ ਗੁਰੂ ਪਿਆਰਿਆਂ ਨੇ, ਮੈਨੇਜਰ ਸਾਹਿਬ ਖੜ੍ਹੇ ਆ, ਇਹਨਾਂ ਦੇ ਸੇਵਾਦਾਰਾਂ ਨੇ ਸਾਨੂੰ ਕੋਆਪਰੇਟ ਵੀ ਕੀਤਾ। ਜਿਵੇਂ ਅਸੀਂ ਕੋਈ ਰਾਸ਼ਨ ਲੈ ਕੇ ਆਏ, ਛੋਲੇ ਵਗੈਰਾ ਜਿਹੜੇ ਉੱਥੇ ਭੁੱਜੇ ਹੋਏ ਛੋਲੇ ਅਸੀਂ ਭੇਜਣੇ ਆ, ਉਹਨਾਂ ਨੂੰ ਪੈਕਿੰਗ ਦਾ ਕੰਮ ਇਹਨਾਂ ਦੇ ਸੇਵਾਦਾਰਾਂ ਵੱਲੋਂ ਵੀ ਹੋਰ ਸਾਡੀ ਹਰ ਤਰ੍ਹਾਂ ਨਾਲ ਇਹਨਾਂ ਨੇ ਸਹਿਯੋਗ ਕੀਤਾ ਗਿਆ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਦਾ। ਅਤੇ ਮੈਂ ਸਾਰੇ ਹੀ ਸਾਡੇ ਨਿਰਮਲ ਭੇਖ ਦੇ, ਕਿਉਂਕਿ ਆਪੋ ਆਪਣੀ ਜਗ੍ਹਾ ਤੋਂ ਸਾਰੇ ਬਹੁਤ ਉਪਰਾਲੇ ਕਰ ਰਹੇ ਆ, ਮਿਹਨਤ ਕਰ ਰਹੇ ਆ, ਪਰ ਫਿਰ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿੰਨਾ ਵੀ ਹੋਇਆ, ਜੋ ਵੀ ਉੱਥੇ ਲੋੜ ਹੈ, ਉਹ ਅਸੀਂ ਨਿਰਮਲ ਸੰਪਰਦਾ ਜੋ ਧੰਨ ਗੁਰੂ ਕਲਗੀ ਵਾਲੇ ਪਿਤਾ ਤੋਂ ਦੀ ਭਰੋਸਾਈ ਹੋਈ ਇਹ ਸੰਪਰਦਾ, ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਮਾਨਵਤਾ ਦੇ ਭਲੇ ਲਈ ਅਸੀਂ ਇਹ ਕਾਰਜ ਹਰ ਇੱਕ 'ਤੇ ਇਹ ਖੜ੍ਹਾ ਹੀ ਆ, ਪਤਾ ਨਹੀਂ ਕਦੋਂ ਕਿਸੇ 'ਤੇ ਹੋ ਜਾਣਾ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਿੰਨਾ ਵੀ ਯੋਗਦਾਨ ਹੈ ਵੱਧ ਤੋਂ ਵੱਧ ਪਾ ਸਕੀਏ। ਮੈਂ ਸਾਰੇ ਹੀ ਸੇਵਾਦਾਰਾਂ ਦਾ, ਜਿਨ੍ਹਾਂ ਨੇ ਵੀ ਜਿੰਨਾ ਜਿੰਨਾ ਸਾਰਿਆਂ ਨੇ ਵਿਚਾਰੇ ਕਈ ਦਿਨਾਂ ਤੋਂ ਲੱਗੇ ਆ, ਮਿਹਨਤ ਕੀਤੀ ਆ, ਸਭ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਬਰਨਾਲਾ। ਅੱਜ ਜੋ ਕਿ ਸਮੁੱਚੇ ਹੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਬਾਹੀ ਮੱਚੀ ਹੋਈ ਹੈ ਤੇ ਲਗਭਗ ਪੰਜਾਬ ਦੀਆਂ ਸਾਰੀ ਜਥੇਬੰਦੀਆਂ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਹਰਜਿੰਦਰ ਸਿੰਘ ਜੀ ਧਾਮੀ ਸਮੁੱਚੀ ਟੀਮ ਲੈ ਕੇ ਲਗਾਤਾਰ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਇਸੇ ਤਰ੍ਹਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਅਸੀਂ ਹਰ ਪੱਖੋਂ ਜਿੱਥੇ ਸ਼੍ਰੋਮਣੀ ਕਮੇਟੀ ਨੂੰ ਮਦਦ ਕਰ ਰਹੇ ਹਾਂ, ਤੇ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿਉਂਕਿ ਨਿਰਮਲ ਭੇਖ ਜੋ ਕਿ ਕੌਮ ਦੀ ਬਹੁਤ ਵੱਡੀ ਇੱਕ ਸੰਸਥਾ ਹੈ ਤੇ ਜੋ ਕਿ ਪੰਥ ਦਾ ਇੱਕ ਅੰਗ ਹੈ, ਨਿਰਮਲ ਭੇਖ ਵੱਲੋਂ ਅੱਜ ਬਰਨਾਲੇ ਤੋਂ ਬਹੁਤ ਵੱਡੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ, ਗੱਡੀਆਂ ਦੇ ਰੂਪ ਦੇ ਵਿੱਚ ਕਾਫਲਾ ਉਹਨਾਂ ਹੜ੍ਹ ਪੀੜਤਾਂ ਲਈ ਜਲਾਲਾਬਾਦ ਫਿਰੋਜ਼ਪੁਰ ਏਰੀਏ ਵਿੱਚ ਭੇਜਿਆ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਬੀ ਪ੍ਰਧਾਨ ਕੌਰ ਦੇ ਅਸਥਾਨ ਤੇ ਅਸੀਂ ਰੋਜ਼ਾਨਾ ਹੀ ਇੱਥੇ ਰਾਸ਼ਨ ਆਉਂਦਾ ਹੈ, ਜਿਵੇਂ ਬਾਬਾ ਜੀ ਹੋਰਾਂ ਨੂੰ ਬੇਨਤੀ ਕਰਦੇ ਹਾਂ, ਇੱਥੋਂ ਪੈਕਿੰਗ ਕਰਕੇ ਲਗਭਗ ਨਿਰੰਤਰ ਜਿਹੜੀ ਸੇਵਾ ਹੈਗੀ ਇੱਥੋਂ ਜਾਰੀ ਹੈ। ਦੋ ਦਿਨ ਛੱਡ ਕੇ ਅਸੀਂ ਇੱਥੋਂ ਲਗਭਗ ਹਰ ਇਲਾਕੇ ਵਿੱਚ ਜਿਹੜੀ ਸੇਵਾ ਭੇਜਦੇ ਹਾਂ। ਅੱਜ ਬਾਬਾ ਨਿਰਮਲ ਭੇਖ ਵੱਲੋਂ ਮਹਾਂਪੁਰਸ਼ ਆਏ ਨੇ, ਸ਼੍ਰੀਮੰਤ ਬਾਬਾ ਰੇਸ਼ਮ ਸਿੰਘ ਜੀ, ਬਾਬਾ ਹਾਕਮ ਸਿੰਘ, ਸਾਰੇ ਮਹਾਂਪੁਰਸ਼ਾਂ ਦਾ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਧੰਨਵਾਦ ਕਰਦਾ। ਜਿਵੇਂ ਕਿ ਸਮੁੱਚੇ ਪੰਜਾਬ 'ਚ ਹੜ੍ਹ ਆਏ ਹੋਏ ਨੇ, ਲੇਕਿਨ ਸਾਡਾ ਜਿਹੜਾ ਜ਼ਿਲ੍ਹਾ ਸੰਗਰੂਰ ਤੇ ਬਰਨਾਲਾ ਮੀਂਹ ਦੇ ਕਾਰਨ ਬਹੁਤ ਸਾਰੇ ਘਰ ਢਹਿ ਗਏ, ਲੋਕਾਂ ਛੱਤਾਂ ਚੋ ਰਹੀਆਂ। ਅਸੀਂ ਨਿਰੰਤਰ ਦੋ ਹਫ਼ਤਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿੱਥੇ ਵੀ ਸਾਨੂੰ ਫੋਨ ਆਉਂਦਾ, ਲਗਭਗ ਹਜ਼ਾਰਾਂ ਦੀ ਗਿਣਤੀ ਵਿੱਚ ਤਰਪਾਲਾਂ ਪਾ ਚੁੱਕੇ ਹਾਂ। ਔਰ ਖਾਸ ਕਰਕੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਬਰਨਾਲੇ ਦੇ ਵਿੱਚ ਨੇ, ਜਿਹੜੇ ਕਿ ਕੋਈ ਆਪਣੇ ਰਵਿਦਾਸੀਏ ਸਿੰਘਾਂ ਦੇ ਗੁਰਦੁਆਰੇ, ਬਾਬਾ ਸੰਗਤ ਸਿੰਘ ਦੇ ਗੁਰਦੁਆਰੇ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ, ਜਿੱਥੇ ਵੀ ਲੋੜ ਆ ਸਾਨੂੰ ਫੋਨ ਆਏ, ਉਹਨਾਂ ਸਾਰੇ ਗੁਰੂ ਘਰਾਂ ਤਰਪਾਲਾਂ ਪਾਈਆਂ। ਅਤੇ ਰੋਜ਼ਾਨਾ ਬੀਬੀ ਪ੍ਰਧਾਨ ਕੌਰ ਦੇ ਸਥਾਨ ਤੋਂ ਸ਼ਾਮ ਨੂੰ ਸੱਤ ਵਜੇ ਅਸੀਂ ਪੰਜਾਹ, ਸੱਠ ਜਾਂ ਸੌ ਦੀ ਗਿਣਤੀ ਤਰਪਾਲਾਂ ਵੰਡਦੇ ਹਾਂ ਉਹ ਲੋੜਵੰਦਾਂ ਨੂੰ ਜਿਨ੍ਹਾਂ ਦੇ ਘਰ ਚੋ ਰਹੇ ਆ। ਅਤੇ ਜਿੱਥੇ ਸਾਨੂੰ ਫੋਨ ਆਉਂਦਾ, ਸਾਡੀਆਂ ਟੀਮਾਂ ਲਗਾਤਾਰ ਦੋ ਗੱਡੀ ਵਿੱਚ ਗੱਡੀਆਂ ਜਾਂਦੀਆਂ, ਭਾਵੇਂ ਪਿੰਡ ਨੇ ਭਾਵੇਂ ਕੋਈ ਸ਼ਹਿਰ ਆ, ਉੱਥੇ ਪਹੁੰਚਦੀਆਂ ਨੇ। ਅਤੇ ਖਾਸ ਕਰਕੇ ਜੋ ਕਿ ਡਿਪਟੀ ਕਮਿਸ਼ਨਰ ਬਰਨਾਲਾ ਵੱਲੋਂ ਬੀਬੀ ਪ੍ਰਧਾਨ ਕੌਰ ਦੇ ਸਥਾਨ ਤੇ ਰਾਹਤ ਕੈਂਪ ਬਣਾਇਆ ਗਿਆ, ਇੱਥੇ ਪੰਜ ਸੌ ਦੇ ਕਰੀਬ ਜਿਹੜੇ ਰਾਤ ਰਾਤ ਨੂੰ ਰਹਿੰਦੇ ਵੀ ਨੇ, ਲੰਗਰ ਪਾਣੀ ਚੱਲਦਾ। ਔਰ ਜਿੰਨੇ ਕੈਂਪ ਬਰਨਾਲੇ 'ਚ ਚੱਲਦੇ ਆ, ਉੱਥੇ ਸਾਰੇ ਕੈਂਪਾਂ 'ਚ ਗੁਰਦੁਆਰਾ ਬਾਬਾ ਗਾਂਧਾ ਸਿੰਘ ਲੰਗਰ ਤਿਆਰ ਕਰਕੇ ਪੱਕਾ ਪਕਾਇਆ ਭੇਜਿਆ ਜਾਂਦਾ ਅਤੇ ਖਾਸ ਧਿਆਨ ਦਿੱਤਾ ਜਾਂਦਾ। ਜੇ ਉਹ ਵੀ ਸਾਨੂੰ ਕੋਈ ਸੰਗਤ ਹੁਕਮ ਕਰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਹਮੇਸ਼ਾ ਹਾਜ਼ਰ ਹੈ। ਜਿਨ੍ਹਾਂ ਦੀਆਂ ਛੱਤਾਂ ਡਿੱਗ ਪਈਆਂ, ਲਗਭਗ ਅਸੀਂ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਸਹਿਯੋਗ ਆ ਕਰ ਵੀ ਰਹੇ ਹਾਂ, ਜਿਵੇਂ ਉੱਥੇ ਲੰਗਰ ਪਚ ਉਹਨਾਂ ਨੂੰ ਲੰਗਰ ਪਹੁੰਚਾਉਂਦੇ ਹਾਂ ਅਤੇ ਜਿਹੜੀ ਉਹਨਾਂ ਦੀ ਮਾਲੀ ਮਦਦ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਜੇਕਰ ਸਾਨੂੰ ਕੋਈ ਫਿਰ ਵੀ ਕਹਿੰਦਾ ਕੋਈ ਗਰੀਬ ਹੈ, ਜਿਵੇਂ ਹੁਣ ਅਸੀਂ ਦੱਸਣਾ ਨਹੀਂ ਚਾਹੁੰਦੇ, ਅਸੀਂ ਸ਼੍ਰੋਮਣੀ ਕਮੇਟੀ ਵਾਲੇ ਵੀਡੀਓ ਬਣਾ ਕੇ ਲੋਕਾਂ 'ਚ ਇਹ ਚੀਜ਼ਾਂ ਦੀ ਗਿਣਤੀ ਨਹੀਂ ਕਰਦੇ ਵੀ ਇੱਕ ਗਰੀਬ ਦਾ ਘਰ ਢਹਿ ਗਿਆ, ਉਹਨੂੰ ਅਸੀਂ ਸੀਮੈਂਟ ਦੇ ਰਹੇ ਹਾਂ ਜਾਂ ਬਾਲੇ ਦੇ ਰਹੇ ਹਾਂ। ਪਰ ਮੈਂ ਮਹਿਸੂਸ ਕਰਦਾ ਕਿ ਸਾਡੇ ਕੋਲ ਸੰਗਤ ਆਉਂਦੀ ਹੈ, ਅਸੀਂ ਕਿਸੇ ਨੂੰ ਗਾਡਰ ਦੇ ਦਿੰਦੇ ਹਾਂ, ਕਿਸੇ ਨੂੰ ਸੀਮੈਂਟ ਦੀਆਂ ਬੋਰੀਆਂ ਦੇ ਦਿੰਦੇ ਹਾਂ, ਪਰ ਅਸੀਂ ਉਹ ਫੋਟੋ ਦੇ ਚੱਕਰ 'ਚ ਨਹੀਂ ਪੈਂਦੇ। ਅਤੇ ਜਿੱਥੇ ਵੀ ਸਾਨੂੰ ਕੋਈ ਕਹਿੰਦਾ, ਅਸੀਂ ਉੱਥੇ ਹਰ ਤੌਰ 'ਤੇ ਹਰ ਪੱਖੋਂ ਜਿਹੜੀ ਮਦਦ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਜਿੱਥੇ ਕੋਈ ਕਿਸੇ ਦੀ ਡੈਥ ਹੋਈ ਹੈ, ਉੱਥੋਂ ਜਿਹੜੀ ਆਰਥਿਕ ਸਹਾਇਤਾ ਉਹ ਮਾਣਯੋਗ ਸ਼੍ਰੋਮਣੀ ਕਮੇਟੀ ਵੱਲੋਂ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਦਿੱਤੀ ਜਾ ਰਹੀ ਹੈ।